ਲੈ ਵੀ ਮਿੱਤਰੋ, ਇਸ ਵਾਰ ਲਾਉਣ ਲੱਗੇ ਹਾਂ ਆਪਾਂ ਸੁੱਕੇ ਕੱਦੂ ਦੇ ਵਿੱਚ 1121 ਬਾਸਮਤੀ। ਆ ਰਹੀ 1121 ਦੀ ਪਨੀਰੀ, ਲਗਭਗ 27 ਦਿਨਾਂ ਦੀ ਹੋ ਚੁੱਕੀ ਆ। ਇਸ ਵਾਰ ਆਪਾਂ ਸੁੱਕੇ ਕੱਦੂ ਵਿੱਚ ਲਾਵਾਂਗੇ। ਪਿਛਲੀ ਵਾਰੀ ਆਪਾਂ ਕੱਦੂ ਕਰਨ ਜਾ ਰਹੇ ਸੀ ਤੇ ਪਰ ਟਰੈਕਟਰ ਨਹੀਂ ਚੱਲਿਆ ਸੀਗਾ। ਮੈਂ ਕਿਹਾ ਯਾਰ ਕਿ ਸੁੱਕਾ ਕੱਦੂ ਹੀ ਠੀਕ ਆ। ਤਾਂ ਨੰਬਰਦਾਰ ਆਇਆ, ਕਿਰਾਏ ਤੇ ਨਹੀਂ ਬਾਈ ਜੀ, ਕਹਿੰਦਾ ਤੇਲ ਪਾ ਦੇ, ਦੂਰ ਲਾਤੀ ਆ, ਉਸ ਤੋਂ ਬਾਅਦ ਸੁਹਾਗਾ ਮਾਰਤਾ। ਮੈਂ 2000 ਦਾ ਤੇਲ ਪਾਤਾ ਤੇ ਮੂੰਹ ਉਹਨੇ ਕਹਿਤਾ। ਇੱਥੋਂ ਹੁਣ ਲੰਘਣ ਟੱਪਣ ਵਾਲੇ ਕਹਿ ਦਿੰਦੇ ਆ, ਯਾਰ ਮੱਲ੍ਹੀ ਸਾਹਿਬ ਤੇਰੇ ਤਾਂ ਨੰਬਰਦਾਰ ਸੂਤ ਆਇਆ, ਹਨਾ। ਤੇ ਮੈਂ ਪਾਸੇ ਗਿਆ, ਨੰਬਰਦਾਰ ਖੁਦ ਕਹਿੰਦਾ ਇੱਥੋਂ ਮੈਨੂੰ ਕਈ ਲੰਘਣ ਟੱਪਣ ਵਾਲੇ ਕਹਿੰਦੇ ਯਾਰ ਤੂੰ ਐਵੇਂ ਦੱਸ ਇਹ ਤੋਂ ਕਿਰਾਇਆ ਲੈ ਹਾਂ ਠੋਕ ਕੇ, ਇਹਦੇ ਕੋਲੇ ਕੀ ਘਾਟਾ ਕਿਸੇ ਚੀਜ਼ ਦਾ। ਪਰ ਇਹਦੇ ਨਾਲ ਚਲੋ ਲਿਹਾਜ਼ ਆ, ਯਾਰੀ ਦੋਸਤੀ ਆ, ਕਿਤੇ ਕੰਮ ਕਹਿ ਦਿੰਦਾ, ਕੰਮ ਆਈਦਾ ਵੀ ਆ ਤੇ ਕੰਮ ਇਹ ਤੋਂ ਲਈਦਾ ਵੀ ਆ। ਇਹਨੇ ਆਪ ਹੀ ਐਰਕੀ ਮੈਨੂੰ ਕਿਹਾ, ਕਹਿੰਦਾ ਵੀ ਐਰਕੀ ਦਲੇਰ ਤੂੰ ਕਿਰਾਏ ਤੇ ਕੰਮ ਨਹੀਂ ਕਰਾਉਣਾ। ਮੈਂ ਪਹਿਲਾਂ ਜਿਹੜੇ ਪਹਿਲਾਂ ਦਰਸ਼ਨ ਸਾਡਾ ਵੀਰ ਆ, ਉਹ ਤੋਂ ਮੈਂ ਕਿਰਾਏ ਤੇ ਵਹਾ ਲਈ ਸੀ ਪੈਲੀ। ਐਰਕੀ ਆਪਦੇ ਮੂੰਹੋਂ ਕਹਿੰਦਾ ਵੀ ਮਿੱਤਰਾ ਆਪਣੇ ਨਾਲ ਲਿਹਾਜ਼ ਆ ਤੇਰੀ ਤੇ ਤੂੰ ਕਿਰਾਏ ਤੇ ਕੰਮ ਨਾ ਕਰੀਂ, ਮੈਂ ਦੂਰ ਲਾਊਂਗਾ ਤੇ ਸੁਹਾਗਾ ਤੈਨੂੰ ਮਾਰ ਕੇ ਦਊਂਗਾ। ਪਹਿਲਾਂ ਵੀ ਇਹਨੇ ਕਹਿਰ ਲਾਈ ਸੀ। ਤਾਂ ਗੱਲ ਉਹੀ ਆ ਵੀ ਇੱਕ ਇੱਥੋਂ ਆਪਣਾ ਮਿੱਤਰ ਖਾਸ ਹੀ ਆ, ਉਹਦੇ ਨਾਲ ਵੀ ਲਿਹਾਜ਼ ਉਨੀ ਆ ਆਪਣੀ, ਉਹ ਪਿਆਰਾ ਵਰਤਦਾ ਆਪਣੇ ਨਾਲ ਪੂਰਾ। ਪਰ ਉਹ ਬੰਦਾ ਇਹਨੂੰ ਜਾਂਦੀ ਯਾਰ ਇਹ ਗੱਲ ਕਹਿ ਕੇ ਗਿਆ ਵੀ ਅੱਜ ਤਾਂ ਤੂੰ ਇੱਕ ਹਿਸਾਬ ਦਾ ਯਾਨੀ ਕਿ ਸੀਰੀ ਲੱਗਾ ਨੰਬਰਦਾਰ ਦੇ, ਹੈਂ। ਵੇਖ ਲੈ ਯਾਰ ਲੋਕਾਂ ਦੀ ਕਿੱਡੀ ਮਾੜੀ ਸੋਚ ਆ ਨਾ ਵੀ ਤੇਰੇ ਨਾਲ ਲਿਹਾਜ਼ ਆ, ਤੇਰੇ ਕੋਲ ਟਰੈਕਟਰ ਹੈਗਾ, ਤੂੰ ਤੇਰੇ ਮੂੰਹ 'ਚ ਤਾਂ ਨਿਕਲਿਆ ਨਾ ਵੀ ਮੈਂ ਦਲੇਰ ਆ ਜਾ ਮੈਂ ਵਾਹ ਦਿੰਨਾ ਜਾਂ ਸੀ ਲਾ ਦਿੰਨਾ, ਹੈਂ। ਹਾਲਾਂਕਿ ਆਪਾਂ ਵੀ ਕੰਮ ਆਉਣੇ ਆ। ਇੱਕ ਮਿੰਟ ਅੱਗੇ ਆ ਜਾ, ਇੱਥੇ ਛੱਡੀ ਮਿੱਟੀ, ਇੱਥੇ ਇੱਥੇ ਆ ਲੈ ਸੁਹਾਗਾ ਮਾਰਿਆ, ਇੱਕ ਨੰਬਰ ਕਹਿਰਾ ਸੁਹਾਗਾ ਮਾਰਿਆ, ਦੂਰ ਲਾਤੀ, ਵਾਟਾਂ ਆਪਾਂ ਪਹਿਲਾਂ ਪਾਤੀਆਂ। ਇੱਕ ਨੰਬਰਦਾਰ ਨੇ ਆਪਣਾ ਬੜਾ ਫਾਇਦਾ ਕੀਤਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਆ ਵੱਟ ਬਾਰੇ। ਇੱਧਰ ਲਾਇਆ, ਇੱਥੇ ਛੱਡ ਦੇ ਮਿੱਟੀ, ਇੱਥੇ ਛੱਡ ਦੇ, ਛੱਡ ਦੇ, ਛੱਡ ਦੇ, ਏ ਰੋਕੇ। ਇਹ ਮੈਨੂੰ ਲੱਗਦਾ ਗਾਂਹ ਟਪਾਊਗਾ। ਨੰਬਰਦਾਰ ਨੇ ਇੱਕ ਆਪਣਾ ਇਹ ਫਾਇਦਾ ਕੀਤਾ ਵੀ ਆਹ ਦੇਖੋ, ਕਹਿੰਦਾ ਪਹਿਲਾਂ ਵੱਟਾਂ ਪਾ ਲਾ। ਮੈਂ ਕਿਹਾ ਯਾਰ ਇਹ ਕੀ ਗੱਲ ਨੰਬਰਦਾਰ? ਕਹਿੰਦਾ ਤੂੰ ਪਹਿਲਾਂ ਵੱਟਾਂ ਪਾ ਲਾ ਵੀ ਇਹਦੇ ਨਾਲ ਕਹਿੰਦਾ ਥਾਂ ਬਾਹਲਾ ਉੱਚਾ ਨਹੀਂ ਰਹਿੰਦਾ। ਪਹਿਲਾਂ ਨੇ ਵੱਟਾਂ ਪਵਾ ਤੀਆਂ ਤੇ ਨਾਲੋਂ ਨਾਲੋਂ ਪਹਿਲਾਂ ਤਾਂ ਕਲਟੀਵੇਟਰ ਮਾਰਤੇ, ਫਿਰ ਨਾਲ ਨਾਲ ਸੁਹਾਗਾ ਮਾਰਤਾ ਤੇ ਕਹਿੰਦਾ ਨਾਲ ਨਿੱਕੀ ਨਿੱਕੀ ਇੱਕ ਦੇ ਗਾਚੀ ਲਾ ਦੀਂ, ਵੱਟ ਖੜੀ ਰਹੂਗੀ, ਹੈਂ। ਤਾਂ ਇਹ ਤੁਸੀਂ ਦੱਸੋ ਬਈ ਇੱਦਾਂ ਫਾਇਦੇਮੰਦ ਸੌਦਾ ਹੈ ਜਾਂ ਨਹੀਂ ਹੈ। ਨਾਲ ਇੱਧਰ ਇੱਕ ਸੰਦਲ ਪਵਾਤੀ, ਕਹਿੰਦਾ ਐਵੇਂ ਉੱਧਰ ਪਾਣੀ ਟੁੱਟ ਗਿਆ, ਨਾਲੇ ਉਹਦਾ ਅਗਲੇ ਦਾ ਨੁਕਸਾਨ ਕਰੇਗਾ, ਨਾਲੇ ਤੇਰਾ ਹੋਊਗਾ, ਹਨਾ। ਤਾਂ ਗੱਲ ਕੁਛ ਇੱਦਾਂ ਦੀ ਆ, ਲਗਭਗ ਵੀ ਅੱਜ 4-5 ਦਿਨਾਂ ਬਾਅਦ ਆਪਾਂ ਬਾਸਮਤੀ ਲਾਵਾਂਗੇ। ਪਨੀਰੀ ਅਜੇ ਥੋੜ੍ਹੀ ਜਿਹੀ ਛੋਟੀ ਆ।
ਤਾਂ ਉਹੀ ਗੱਲ ਆ ਨਾ ਵੀ ਜੇਕਰ ਕੋਈ ਕੰਮ ਤੁਹਾਡਾ ਸਵਾਰਦਾ ਤੇ ਉਹਨੂੰ ਲੰਘਣ ਟੱਪਣ ਵਾਲੇ ਬੜਾ ਟੋਕਦੇ ਹਨਾ, ਵੀ ਕਹਿੰਦੇ ਯਾਰ ਤੈਨੂੰ ਕੀ ਲੋੜ ਐ ਐਵੇਂ ਟਰੈਕਟਰ ਭਜਾਈ ਖੜ੍ਹਾ, ਦੁਪਹਿਰ ਦਾ ਟਾਈਮ ਆ, ਆਪਦਾ ਘਰੇ ਆਰਾਮ ਕਰ, ਜੇ ਕਰਨਾ ਹੀ ਆ ਤਾਂ ਤੂੰ ਕਿਰਾਏ ਤੇ ਕਰ। ਤੇ ਮਿੱਤਰੋ ਕੋਈ ਯਾਰੀ ਦੋਸਤੀ ਵੀ ਹੁੰਦੀ, ਲਿਹਾਜ਼ ਵੀ ਹੁੰਦੀ। ਤੁਸੀਂ ਅਕਸਰ ਹੀ ਮੇਰੀਆਂ ਵੀਡੀਓ ਬਾਈ ਨੰਬਰਦਾਰ ਨਾਲ ਵੇਖਦੇ ਹੋਵੋਗੇ। ਤਾਂ ਐਰਕੀ ਚਲੋ ਮੈਂ ਨਹੀਂ ਇਹਨੂੰ ਕਿਹਾ, ਇਹਨੇ ਆਪ ਹੀ ਮੈਨੂੰ ਕਿਹਾ ਸੀ, ਕਹਿੰਦਾ ਵੀ ਮੈਂ ਤੇਰੀ ਪੈਲੀ ਵਾਹ ਦੂੰਗਾ, ਐਵੇਂ ਨਾ ਤੂੰ ਖਰਚਾ ਕਰੀਂ, ਵੀ ਮੈਂ ਤੈਨੂੰ ਐਰਕੀ ਵਾਹ ਦਾਂਗਾ, ਕਲਟੀਵੇਟਰ ਮਾਰ ਦਾਂਗਾ ਤੇ ਤੂੰ ਨਾ ਖਰਚਾ ਕਰੀਂ। ਇਹ ਹੋਈ ਨਾ ਲਿਹਾਜ਼। ਬਾਕੀ ਕਰਦੇ ਹਾਂ ਗੱਲਬਾਤ ਨੰਬਰਦਾਰ ਨਾਲ, ਹੈਂ, ਕੀ ਸੋਚ ਹੈ ਇਹਦੀ, ਕਿੱਦਾਂ ਕਿਵੇਂ। ਇੱਥੇ ਰੋਕ ਦੇ, ਇੱਥੇ ਰੋਕ ਦੇ, ਬਸ। ਟੇਢਾ ਜਿਹਾ ਕਰਕੇ ਰੋਕ ਦੇ, ਬਸ, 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 ਬਸ। ਇਹ ਕਰਦਾ ਕੀ ਆ? ਮੈਂ ਤਾਂ ਕਿਤੇ ਰੋਕੂਗਾ। ਚਲੋ ਕੋਈ ਨਹੀਂ, ਕਰਾਉਣੇ ਗੱਲਬਾਤ ਮਾੜੀ ਜਿਹੀ। ਅੱਛਾ, ਵੱਟ ਜੀ ਤਸੱਲੀ ਕਰੂਗਾ। ਸਗੋਂ ਇੱਥੇ ਰੋਕ ਦਿੰਦਾ, ਐਂ ਕੱਢ ਕੇ ਟਰੈਕਟਰ ਬਾਹਰ ਲੈ ਜਾਂਦਾ। ਨੰਬਰਦਾਰ, thank you so much, love you, kiss me miss me. ਮੈਂ ਤੇਰੀ ਬੁਰਾਈ ਜਿਹੀ ਕਰੀ ਜਾਂਦਾ ਸੀ ਓਏ, ਮੈਂ ਬੁਰਾਈ ਜਿਹੀ ਕਰੀ ਜਾਂਦਾ ਸੀ।
ਚੰਗੀ ਗੱਲ ਆ।
ਮੈਂ ਕਿਹਾ ਵੀ ਕਿੱਡਾ ਸੂਤ ਆਇਆ ਹਨਾ, ਇੱਥੇ ਕੋਈ ਬੰਦਾ ਟੱਪਿਆ। ਹਾਂਜੀ।